ਫਿੱਟਾ ਦਾ ਕਰ ਯਾਰ,
ਹਾਂ ਬਸ,
ਉਹ ਯਾਰ ਬ-
ਕੋਈ ਗੱਲ ਰਾਹ
ਕੋਈ ਗੱਲ ਨਹੀਂ,
ਸਾਰਾ ਕੁਝ ਫਿੱਟ ਹੈ ਯਾਰ, ਜੇ ਨੌ ਦਾ ਬਣ ਜੇ ਫਿਰ ਤਾਂ ਫਿੱਟ ਹੈ।
ਇਹ ਤਾਂ ਬੜਾ ਵਧੀਆ।
ਇਹ ਤਾਂ ਫਿੱਟ ਹੈ।
ਫਿਰ ਤਾਂ ਫਿਰ ਤਾਂ ਲੱਤਾਂ ਵੀ ਚਾਹ ਚੱਕੂ ਇਹ।
ਲਾਲਚ ਨੂੰ ਹਲੇ।
ਉਹਦਾ ਖੜਤਾ ਯਾਰ, ਉਹ ਖੜ ਜਾ।
ਉਹ ਜਿਹੜਾ ਕੁਛ ਕਹਿੰਦਾ ਇਹੀ ਕਰਾਂਗੇ।
ਉਹ ਨਹੀਂ, ਇਹ ਉੱਤੇ ਲੈਣੀ ਨਹੀਂ ਆਪਾਂ ਬਸ।
ਇੱਕ ਰੁਪਏ ਦੀ ਗੁੰਜਾਇਸ਼ ਨਹੀਂ।
ਉਹਨੇ ਵੇਚਣੇ ਨੇ, ਕਿਹੜੇ ਘਰੇ ਰੱਖਣਾ?
ਨਾ, ਇੱਕ ਰੁਪਏ ਦੇ ਨੀ।
ਧੂੜੀ ਪਾ ਕੇ ਭਰਨਾ ਲੂੜਦਾ ਹੈਗਾ ਨੂੰ।
ਹਲ ਬਾਹਰ ਬਾਹਰ
ਜਮਾ ਦੇਣਾ ਮੈਂ ਬਾਰਾਂ ਦਾ ਨਹੀਂ ਦਿੰਦਾ ਹੈਗਾ, ਦੱਸਦਾ ਜੀ ਕੁੜਤੇ ਵਾਲਾ ਖੜਾ, ਇਹ ਕਹਿੰਦਾ ਮੈਂ ਦਸ ਹਜ਼ਾਰ ਦਿੰਦਾ, ਮੈਂ ਦਸ ਦਿੰਦਾ ਮੈਂ।
ਆਹ ਕਹਿੰਦਾ ਬਾਈ।
ਇਹ ਕਹਿੰਦਾ ਸਹੀ ਕਿੰਨੇ ਦਾ?
ਆ ਖੜਾ।
ਮੈਂ ਪੰਦਰਾਂ ਦਾ।
ਸਰਦਈ ਵਾਲਾ ਲਾਲ ਵਾਲਾ ਮੂਹਰੇ ਤਾਂ ਆਜੋ।
ਉਰੇ ਆਇਆ, ਆਇਆ
ਆ ਜਾ, ਕੋਈ ਨਹੀਂ।
ਲੈਂਦਾ ਕਿਹੜਾ ਓਏ?
ਉਹ ਖੜੇ ਨੇ।
ਖੁੱਲ ਕੇ ਆਇਓ ਯਾਰ,
ਹੈ
ਓਏ ਆ ਜਾ, ਕੋਈ ਗੱਲ ਨਹੀਂ ਯਾਰ।
ਇਹ ਗੱਲ ਕਿਹੜੇ ਲੈਂਦਾ।
ਕੀ ਲਾਤਾ?
ਮੈਂ ਕਹਾ ਬਾਈ ਗਾਣੇ ਪੁੱਛਦਾ ਬਾਈ, ਕੀ ਕਹਿੰਦਾ?
ਗਾਣੇ ਬੰਦ ਕਰ ਦਿਓ ਬਾਈ ਓਏ।
ਕੀ ਮੰਗਿਆ ਬਾਈ?
ਉਹ ਬਾਈ ਦੋ ਕੁ ਮਿੰਟ ਬੰਦ ਕਰੀ।
ਮੁੱਲ ਤਾਂ ਮੈਂ ਅਠਾਰਾਂ ਹਜ਼ਾਰ ਕਹੇਗਾ, ਦੇਣਾ ਕਿਵੇਂ? ਮੈਂ ਪੰਦਰਾਂ ਦਾ ਦੇ ਦਾਂਗੇ।
ਬਾਈ ਨਾ ਤਾਂ ਵੇਖ ਇਹ ਪੰਦਰਾਂ ਦਾ ਗੁੱਸਾ ਨਾ ਮੇਰੀ ਗੱਲ ਤਾਂ ਮੰਨੀ, ਇਹ ਲੱਖ ਪਿੰਡ ਦਾ ਹੈ। ਇਹਨੇ ਵੀ ਰੋਟੀ ਲੈਣਾ, ਤੂੰ ਵੀ ਰੋਟੀ ਖਾਣੀ ਹੈ।
ਉਹਨੇ ਵੀ ਰੋਟੀ ਗਰੀਬ ਨੇ ਖਾਣੀ ਹੈ।
ਤੇ ਗਰੀਬ ਬੰਦਾ ਤੂੰ ਵੀ ਤੂੰ ਗਰੀਬ ਹੀ ਉਹ ਹੈ। ਗੱਲ ਕਰ ਉਹਨੇ ਹਿਸਾਬ ਜੇ ਨਾ
ਲੈਣ ਦੇਣਾ ਵੀ
ਜਿਹੋ ਜਿਹਾ ਬੱਕਰਾ ਉਹ ਹਿਸਾਬ ਨਾਲ ਪੈਸੇ ਦਾ ਹੈ।
ਕੀ ਲਾਇਆ ਤੈਂ ਓਏ?
ਬੰਦਾ ਚੱਲਦਾ ਹੁਣ।
ਪੈਸਾ ਤੈਨੂੰ ਪਤਾ ਹੀ ਹੈ ਕਿੰਨੇ ਦਾ ਆਇਆ ਤਾਂ
ਐ ਤਾਂ
ਕੁਛ ਨਹੀਂ ਲਾਇਆ,
ਅਗਲਾ ਬੱਕਰੇ,
ਐ ਤਾਂ ਬਾ ਮਾ ਬਾਹਲਾ ਮਹਿੰਗਾ ਹੈ।
ਲਾਇਆ ਨਹੀਂ। ਸੱਤ ਹਜ਼ਾਰ ਦਾ ਦਿੰਨਾ,
ਤੈਨੂੰ ਪਤਾ ਵੀ ਕਿਆ। ਨਾ ਜੀ, ਲੈ ਦੱਸੋ।
ਸਾਢੇ ਸੱਤ ਦਾ ਦੇ ਦੇ, ਅੱਠ ਦਾ ਦੇ ਦੇ, ਸਾਢੇ ਅੱਠ ਦਾ ਦੇ ਦੇ। ਹੁਣ ਕੀ ਕਰਾਂ ਭਾਈ? ਤੇਰੇ ਪਿੰਡ ਦਾ ਹੈ, ਤੇਰੇ ਪਿੰਡ
ਕਰ ਕਰ ਕੋਈ ਨਹੀਂ ਨਹੀਂ
ਸੌਦਾ ਕਰ, ਹੋਰ ਕੀ ਕਰਨਾ?
ਦਾ ਹੈ।
ਜਾਂ ਪਿੰਡ ਦਾ ਹੁਣ ਇਹ ਨਹੀਂ
ਹੁਣ ਕੁਛ ਕੀ ਕਰਨਾ? ਫਿਰ ਉਹ ਤਾਂ ਨਹੀਂ ਮੈਂ
ਭਰਾ
ਜਾਂ ਤਾਂ ਇਹ ਮਰਵਾਉਣਾ ਹੈ ਨਾ ਇਹ ਮਰਵਾਉਣਾ ਯਾਰ।
ਤੈਨੂੰ ਤਾਂ ਰਹਿਣਾ ਹੀ ਕੰਮ ਜੇ ਪਿੰਡ ਦਾ।
ਹੂੰ।
ਦੋਨੇ ਤਾਂ ਯਾਦ ਰੱਖਣੀਆਂ ਨੇ।
ਦੋਵਾਂ ਠੀਕ ਆ।
ਲੈ ਫੜ ਨੌ ਹਜ਼ਾਰ ਦਾ ਫਿਰ।
ਨਾ ਜੀ,
ਕਿਉਂ ਜੀ?
ਇਦੋਂ ਬਾਅਦ ਤਾਂ ਹੈ ਨਹੀਂ।
ਖੜ ਜਾ, ਕੋਈ ਨਹੀਂ ਤੇਰੇ
ਮੈਂ ਕਿਹਾ ਜਮਾ ਹੀ ਨਹੀਂ।
ਕੋਈ ਨਾ ਕੋਈ ਨਾ,
ਆ ਪੰਜ ਸੌ ਰੁਪਏ ਤੇਰਾ ਨਹੀਂ ਲੈ ਕੇ ਭਾਈ ਦੇ ਮੰਡੀ ਚੋਂ ਨਾਕਾ ਲੱਗਾ ਮੂਹਰੇ ਭਾਵੇਂ ਉੱਥੇ
ਉਹ ਨਹੀਂ, ਪੰਜ ਸੌ ਦੀ ਨਹੀਂ ਕੋਈ ਗੱਲ ਮੈਂ।
ਜਾਂ ਸਾਈਡ ਤੇ ਹੋ ਜਾ ਮਾੜਾ ਜਿਹਾ।
ਬਸ ਇਦੋਂ।
ਜਾਂਦੀ ਤਾਂ ਐ ਯਾਰ ਮਾੜਾ ਜਿਹਾ ਬੱਕਰਾ ਲੋੜ ਜਾਨ ਹੈਗੀ।
ਉਹ ਰਾਂ ਕਰ ਜਾ, ਦੇ ਦੇ। ਹੈਂ, ਦੇ ਦੇ, ਦੇ ਦੇ ਫਿਰ
ਚੰਗਾ।
ਵੀਰੇ ਗੱਲ ਮੰਨ ਲਿਆ ਕਰ ਬਾਈ,
ਰਸਤਾ ਦੱਸ ਸਾਨੂੰ।
ਮੈਂ ਕਿਹਾ ਫਿਰ ਤੈਨੂੰ ਐ
ਬੋਣੀ ਕਰ ਹਰ
ਨਹੀਂ ਜਾਇਜ਼ ਮੁੱਲ ਮੰਗ ਲਾ, ਓਏ ਉਹਨੂੰ ਘਟਾ ਵਧਾ ਕਰ ਲੈਨੇ ਆ, ਇਹਦੇ ਚ ਕੀ ਹੁੰਦਾ।
ਮੇਰੀ ਗੱਲ ਹੈ, ਉਹ ਹੁਣ ਬੱਕਰੀਆਂ ਗੱਭਣਾਂ ਨੂੰ ਖਰਾਬ ਕਰਦਾ ਤਾਂ ਨੇ, ਤੈਨੂੰ ਪਤਾ ਵੀਹ ਹਜ਼ਾਰ ਪੰਜ ਸੌ ਦਾ ਬੱਕਰਾ ਆਇਆ ਹੈ, ਸਾਰਾ ਮਹੀਨਾ ਹੋਇਆ।
ਹਰ- ਉਹ ਤਾਂ ਜਿਵੇਂ ਆ ਗਿਆ ਆ ਗਿਆ, ਹੁਣ ਨਹੀਂ ਵਿਕਦਾ ਫਿਰ ਇੱਥੇ ਇਹ।
ਤੈਂ ਕਾਹਤੋਂ ਫਾਹਾ ਲਿਆ ਇੰਨਾ ਮਹਿੰਗਾ?
ਮੈਂ ਲੈ ਲਿਆ, ਬਾਕੀ ਮੈਂ ਲੈ ਲਿਆ।
ਇਹਦਾ ਭਰਾਵਾ ਹੁਣ ਘੱਟ ਚੱਲਣਾ ਪਊਗਾ।
ਇਹ ਤਾਂ ਘੱਟ ਚੱਲ।
ਘਾਟੇ ਤਾਂ ਆਉਂਦੇ ਜਾਂਦੇ ਹੀ ਰਹਿਣਗੇ।
ਦੁਨੀਆ ਤੇ ਦੁਨੀਆ ਤੇ ਕੋਈ ਮਰ ਗਿਆ, ਕੋਈ ਜੰਮ ਪਿਆ ਤਾਂ ਕੱਲ ਬੱਕਰੇ ਵਿਕਦੇ ਤੇ ਆਪਣੇ ਚੰਗੇ ਭਲੀਆਂ,
ਇੱਕੋ ਹੀ ਰਸਤਾ ਦੱਸ ਦੇ ਕਿਵੇਂ ਵੇਚਣਾ।
ਆ ਕੱਲ ਉਹ ਵਿਚਾਰਾ ਹੁਣ ਆ ਗਿਆ।
ਉਹਦੀ ਫੋਨ ਆ ਗਿਆ।
ਓਏ ਕਿਵੇਂ ਦੇਣਾ ਹੈ?
ਉਹ ਰਾਜੂ, ਉਹ ਰਾਜੂ, ਆ ਗੋਡਾ ਵੀ ਯਾਰ ਲੰਗ ਮਾਰਦਾ
ਹਾਂ,
ਗੋਡੇ ਨੂੰ ਕੋਈ ਨਹੀਂ
ਯਾਰ।
ਮੈਂ ਤਾਂ ਪਹਿਲੇ ਹੀ ਦੇਖ ਲਿਆ
ਬਈ,
ਇਹ ਪੱਕੇ ਥਾਂ ਹੋਇਆ।
ਗੋਡਾ। ਗੋਡਾ
ਬੜਾ ਖੋਲ ਕੇ ਦੇਖੀ।
ਦੇਖ ਲੈ, ਦੇਖ ਲੈ, ਦੇਖ ਲੈ, ਛੱਡ ਦੇ ਬਸ, ਜਾ ਗੋਲੀਆਂ ਗੋਲੀਆਂ ਛੱਡ ਦੇ ਇਹਨੂੰ।
ਮਾੜਾ ਜਿਹਾ ਲੰਗੜਾ ਹੈ
ਬੱਕਰੀਆਂ ਨਾਲ ਹੀ ਜਾਂਦਾ ਰੋਜ਼
ਗੋਡਾ ਤਾਂ ਅੱਜ ਕੱਲ ਉਹੀ ਪੱਕ ਜਾਂਦੇ ਨੇ ਗੋਡੇ।
ਇਹ ਜੇ ਤੂੰ ਇਹਦੇ ਘਰ ਜਾ ਕੇ ਦੇਖੇ ਜਵਾਰੇ ਚ ਤਾਂ ਪਾਮ ਮੁਸਕ ਮਾਰਦਾ ਇਹਦਾ
ਉਹਦੇ ਫਰਸ਼ ਤੇ ਉੱਤੇ ਪਾਣੀ ਪੂਣੀ ਉਹ ਗਿੱਲਿਆ ਕਰ ਕਰ ਪ-
ਪੱਕੇ ਚ ਪੈਂਦਾ ਹੈ ਓਏ,
ਪੱਕੇ ਚ ਬਹਿੰਦਾ ਹੈ।
ਪੱਕੇ ਤੇ ਕੋਈ ਉਹ ਨਹੀਂ, ਕੋਈ ਟੈਨਸ਼ਨ ਨਹੀਂ ਯਾਰ, ਤੈਨੂੰ ਕਹਦਾ।
ਪੱਕੇ ਚ ਪੈਂਦਾ, ਆ ਜਾ।
ਨਹੀਂ, ਮਗਰੋਂ ਵੀ ਲੱਤਾਂ ਬਹਿੰਦੀਆਂ।
ਕੋਈ ਗੱਲੇ ਨਹੀਂ।
ਚੱਲ ਫਿਰ ਰਹਿਣ ਦੇ, ਰਹਿਣ ਦੇ ਫਿਰ, ਰਹਿਣ ਦੇ।
ਛੱਡ ਪਰਾਂ ਫਿਰ।
ਯਾਰ ਪਸੰਦ ਆ ਤਾਂ ਗੱਲ ਕਰੋ ਜੀ।
ਹਾਂ।
ਫਿੱਟਾ ਦਾ ਕਰ ਯਾਰ,
ਹਾਂ ਬਸ,
ਉਹ ਯਾਰ ਬ-
ਕੋਈ ਗੱਲ ਰਾਹ
ਕੋਈ ਗੱਲ ਨਹੀਂ,
ਸਾਰਾ ਕੁਝ ਫਿੱਟ ਹੈ ਯਾਰ, ਜੇ ਨੌ ਦਾ ਬਣ ਜੇ ਫਿਰ ਤਾਂ ਫਿੱਟ ਹੈ।
ਇਹ ਤਾਂ ਬੜਾ ਵਧੀਆ।
ਇਹ ਤਾਂ ਫਿੱਟ ਹੈ।
ਫਿਰ ਤਾਂ ਫਿਰ ਤਾਂ ਲੱਤਾਂ ਵੀ ਚਾਹ ਚੱਕੂ ਇਹ।
ਠੀਕ ਹੈ ਫਿਰ।
ਲਾਲਚ ਤਾਂ ਹਰੇਕ ਬੰਦਾ ਰਹਿੰਦਾ ਹੀ ਹੈ।
ਹਾਂ,
ਯਾਰ ਆਪ ਨੂੰ ਵੀ ਰੋਟੀ
ਲਾਲਚੀ ਹੁੰਦਾ।
ਰੋਟੀ
ਬਚੀ ਬਈ ਫੇਰ ਹੀ।
ਫੇਰ ਹੀ ਫਿਰਦਾ।
ਤੈਨੂੰ ਬਾਜੂਗੀ, ਤੈਨੂੰ ਤੈਨੂੰ ਮਾਰ ਤਾਂ ਨਹੀਂ ਤੈਨੂੰ।
ਉਹ ਨਹੀਂ ਮਾਰਦੇ ਤੈਨੂੰ, ਐਡੀ ਕੀ ਗੱਲ ਆ ਯਾਰ।
ਓਏ ਭੱਜੀ ਨਾ, ਮੈਂ ਬੱਕਰਾ ਲੈ ਕੇ ਦੇਵਾਂਗਾ।
ਨਹੀਂ ਨਹੀਂ, ਉੱਥੇ ਜਮਾ ਹੀ ਨਹੀਂ ਹੋਣਾ।
ਇੱਥੇ
ਜੇ ਅੱਜ ਮੇਰੀ ਉੱਪਰ ਇਹਨੇ ਮੰਨਣ ਲੱਗ ਪਿਆ ਫਿਰ ਇੱਥੋਂ ਤੋਂ ਤੈਨੂੰ ਜੱਜ ਕਾਹਦਾ ਫਿਰ ਤੂੰ?
ਆਪਾਂ ਤਾਂ ਪਹਿਲੇ ਨਹੀਂ ਕਿਹਾ।
ਨਹੀਂ, ਐ ਨਹੀਂ ਨਾ ਮੇਰਾ ਪੁਰਾ ਉਹ ਵੀ ਉਹਨਾਂ ਵੀ ਨੀ ਮਾਰਨਾ ਹੈਗਾ ਵਿਚਾਰਾ, ਨਾ ਤੈਨੂੰ ਮਾਰੀ ਯਾਰ।
ਨਹੀਂ, ਜੱਜ ਵਕੀਲ ਦਾ ਤੂੰ ਨਹੀਂ।
ਰੋਟੀ ਵਿੱਚ ਇਹਦੀ ਹੈਗੀ, ਇਹ ਪੱਕੇ ਨੇ ਮਾਰਿਆ ਭੈਣ ਦਾ, ਪੱਕੇ ਹੋਏ ਮੰਨਦਾ।
ਫੌਜੀਆ, ਬਹੁਤੀਆਂ ਗੱਲਾਂ ਨਾ ਕਰ, ਸਾਢੇ ਨੌ ਹਜ਼ਾਰ ਦਾ ਵੇਚਤਾ, ਚੱਕ ਬਸ ਪੈਸੇ ਦੇ ਓਏ।
ਹਾਂਜੀ। ਨਾ ਜੀ। ਨਹੀਂ ਨਹੀਂ, ਉਹ ਨਹੀਂ ਮੈਂ ਕਿਹਾ।
ਗਰੀਬ ਆਦਮੀ ਆ ਉਹ।
ਕਹਿੰਦਾ ਕਿੱਥੇ ਗਿਆ ਫਿਰ ਪਤਾ ਵੀ ਲੱਗੂ ਉਹ ਕਿੱਥੇ ਕੁ ਬੈਠਾ ਹੈ।
ਉਹ ਤਾਂ ਕਹਿੰਦਾ ਪੰਦਰਾਂ ਦਿਓ,
ਉਹਦਾ ਯਾਰ ਬਹੁਤ ਜ਼ਬਰ ਨਹੀਂ,
ਹਾਂ।
ਦੱਸ ਬਈ। ਹਾਂ ਨਾ।
ਨਾ ਬਈ।
ਹਾਂ ਨਾ।
ਐ ਉਹਦਾ ਖੜਤਾ ਯਾ, ਉਹ ਖੜ ਜਾ।
ਉਹ ਜਿਹੜਾ ਕੁਛ ਤੂੰ ਕਹਿੰਦਾ ਇਹੀ ਕਹਿ ਦਾਂਗੇ।
ਉਹ ਨਹੀਂ, ਇਹ ਉੱਤੇ ਲੈਣੀ ਨਹੀਂ ਆਪਾਂ ਬਸ।
ਇੱਕ ਰੁਪਏ ਦੀ ਗੁੰਜਾਇਸ਼ ਨਹੀਂ।
ਨਾ ਇੱਕ ਰੁਪਏ ਦੀ ਨਹੀਂ ਵੇਚਣਾ ਆਪਾਂ ਵੀ।
ਹੋ
ਉਹ ਖੜ ਜਾ।
ਜਮਾ ਹੀ ਨਹੀਂ, ਇੱਕ ਰੁਪਏ ਦੀ ਵੀ ਨਹੀਂ, ਸੌ ਰੁਪਏ ਦੀ ਵੀ ਨਹੀਂ। ਬਸ।
ਦੁਬਾਰੇ ਤਾਂ ਨਹੀਂ ਲੈਂਦਾ, ਦੱਸਦਾ ਫਿਰ ਆ ਕੇ ਸੱਤ ਚੋਰੀਆਂ।
ਨਾ ਨਾ।
ਬਸ ਠੀਕ।
ਇਹ ਤੁਸੀਂ ਹੱਬਾ ਮੁੜ ਮੁੜ ਕੇ ਉਹ ਲੈ ਲੈ ਜਾ।
ਭੱਜ। ਕਈ ਤਰ੍ਹਾਂ ਦੇ ਬੰਦੇ ਆ ਕੇ ਦੁਬਾਰੇ ਬੱਕਰੇ ਖਰੀਦ ਲੈਣੇ ਵੀ ਰਾਜੂ ਹੋਰਾਂ ਨੇ ਟੁੱਕ ਤਾਂ ਮੁੱਲ ਹੁਣ ਪੰਜ ਸੌ ਪਾ ਕੇ ਲੈ ਜਾਈਏ, ਦਲਾਲੀ ਤੋਂ ਦੋਏ ਤਰ੍ਹਾਂ ਬਚ ਜਾਂਗੇ, ਪਰ ਨੂੰ ਹੋ ਕੇ ਕੰਨ 'ਚ ਗੱਲਾਂ ਕਰ ਜਾਂਦੇ ਨੇ।
ਸਹੀ ਗੱਲ ਆ, ਜੇ ਹੋਈ ਨਹੀਂ ਪਹਿਲਾਂ ਹੋ ਕੇ ਨਹੀਂ ਹਟੀ।
ਸਾਨੂੰ ਪਤਾ ਪਹਿਲਾਂ ਪਰਸੋਂ ਜੇ ਉੱਥੇ ਸੋਲਾਂ ਦਾ ਬੱਕਰਾ ਮੁੱਲਾ, ਪਰ ਆਪਾਂ ਗੱਲ ਗੱਲ ਫਰੀਂਗੇ,
ਪਹਿਲਾਂ ਹੋਈ ਆ, ਹੋਈ ਆ ਪਹਿਲਾਂ
ਹੂੰ
ਸਿੱਧਾ ਹੀ ਸੋਲਾਂ ਦਾ ਆਪੇ ਲੈ ਲਿਆ।
ਸੌਦਾ ਬਾਹਰ ਦੀ ਬਾਹਰ
ਆਹੋ, ਬੱਕਰੀ ਦੇ ਵੀ ਲਾ ਲਾ।
ਹਾਂ, ਡਰਾਮਾਬਾਜ਼ੀਆਂ ਕਰਦੇ ਨੇ ਲੋਕ,
ਨਾ ਜੀ, ਉਹਦਾ
ਕਰਦੇ ਆ।
ਆਪਾਂ ਬਚਿਆ ਕਰੋ ਦਲਾਲੋ।
ਦੇਣਾ ਮੇਰਾ ਬੱਚੇ ਪੈਸੇ ਘਾਟਾ ਬਹੁਤ ਪਾਉਂਦਾ।
ਸਹੀ ਗੱਲ ਆ।
ਉਹ ਘੱਟ ਪਊਗਾ।
ਪਹਿਲਾਂ ਉਹਨਾਂ ਨੇ ਬਾਹਰ ਦੀ ਬਾਹਰ ਸੌਦਾ ਕਰ ਲਿਆ ਆਪ ਦੀ ਆਪ, ਉਹ ਮੁੜ
ਇਹਦਾ ਤੇਰਾਂ ਹਜ਼ਾਰ ਵੀ ਲੱਗ ਗਿਆ ਤੇ
ਹੈ
ਕੇ ਰੌਲਾ ਪੈਂਦਾ ਫਿਰ ਤਾਂ।
ਉਹ ਨਹੀਂ ਯਾਰ, ਬੱਕਰੀ ਦੇ
ਨਾ ਉਹ ਭਾਵੇਂ ਉਹ ਸਿਆਲ ਚ ਖਾ ਲਾਂਗੇ, ਆਪਾਂ ਨੂੰ ਕਿਹੜਾ ਵੀ ਬਾਹਮਣਾ।
ਨਾ ਰੌਲਾ ਪਾਓ।
ਉਹ ਐ ਤਾਂ ਖਾਧਾ ਜਾਊਗਾ ਖਾਣ ਦਾ, ਭਾਵੇਂ ਹੁਣ ਖਾ ਲੈ।
ਉਹਨੇ ਮੁੱਲ ਲੱਗੂ ਫੇਰ ਹੀ ਆ, ਜੇ ਹੁਣ ਆਪਾਂ ਕਹੀ ਵੀ ਮੇਮਣੇ ਦੇ ਵੱਟੇ ਫੜਾ ਦੇ।
ਉਹ ਦਸ ਹਜ਼ਾਰ ਦਾ ਲੈ ਜਾਓ ਬੱਕਰਾ, ਖੋਲ ਕੇ ਜਾ,
ਨਾ ਜੀ।
ਵੀਰੇ ਖੜਾ ਦੇ।
ਖੋਲ ਆ ਜਾ, ਖੋਲ ਓਏ,
ਨਾ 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 ਨਾ।
ਉਰੇ ਆ ਓਏ, ਉਰੇ
ਓਏ ਆਏ
ਨਹੀਂ ਨਹੀਂ,
ਆ,
ਆਏ,
ਉਹ ਮੈਂ ਤਾਂ ਦੇਣਾ ਨਹੀਂ,
ਉਰੇ ਆ, ਖੜ ਖੜ।
ਹਰ ਲਾਂਗੇ ਇਹਨੂੰ ਦਾ ਰੱਸਾ ਪਾ
ਦੇਣਾ ਨਹੀਂ ਯਾਰ ਮੈਂ।
ਉਹ ਬੋਣੀ ਕਰ, ਬੋਣੀ ਕਰ, ਬੋਣੀ, ਉਹ
ਕੇ। ਓਏ ਯਾਰ ਮੈਂ
ਕਰ ਲਾ ਪਾਉਣੀ ਯਾਰ,
ਬੋਣੀ ਕਰ,
ਇਹਨੂੰ ਬੰਨੂੰਗਾ ਯਾਰ, ਓਏ ਇਹਨੂੰ
ਨਿਕਲ ਯਾਰ ਯਾਰ।
ਬੋਣੀ ਕਰ, ਉਰੇ ਆ, ਉਰੇ ਆ,
ਤਾਂ ਬੰਨ ਲਾਂਗੇ ਅਸੀਂ। ਆ ਜਾ ਆ ਜਾ ਆ ਜਾ। ਓਏ ਲੈ ਬੰਨ ਇਹਨੂੰ ਪਰਨੇ ਨਾਲ ਤੂੜੀ ਪਾ ਕੇ ਪਰਨਾ ਨੂੜ ਦਾ
ਆ ਜਾ ਦੀ ਹਲ ਬਾਹਰ ਬਾਹਰ
ਦੇਣਾ ਨਹੀਂ ਆਪਾਂ ਜਮਾ ਦੇਣਾ, ਮੈਂ ਬਾਰਾਂ ਦਾ ਨਹੀਂ ਦਿੰਦਾ ਹੈਗਾ, ਦੱਸਦਾ ਜੀ।
ਹੈਗਾ ਇਹਨੂੰ।
ਹੁੰਦਾ।
ਇਹਨੂੰ ਤਾਂ ਗੱਡੀ ਨਾਲ ਨੂੜ ਵੀ ਲੈਂਦਾ ਮੈਂ।
ਉਹ ਨਹੀਂ ਖੜੇ ਹੈਗੇ,
ਹਾਂ,
ਇਹ ਲੁੜਦਾ।
ਉਹ ਨਹੀਂ ਖੜਦੇ ਹੈਗੇ ਹੁਣ।
ਉਹਨਾਂ ਨੂੰ ਮਨਾ ਦੱਸ ਚ
ਓਏ ਆ ਜਾਊਗਾ ਓਏ, ਤੇ ਲੈਣ ਲੈਣਗੇ, ਆਪ ਲੈਣਗੇ ਚੋਰੀਆਂ।
ਹਾਂ।
ਆਪਾਂ ਲੈਂਦੇ ਨਹੀਂ।
ਚੋਰੀਆਂ ਲੈਣ ਦੇ ਫਿਰ ਅੱਜ।